ਅ, ਸਾਰੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਤੁਸੀਂ ਇੱਥੇ ਆਏ। ਉਸ ਤੋਂ ਬਾਅਦ ਅ, ਜਿੰਨੀ ਸੀਨੀਅਰ ਲੀਡਰਸ਼ਿਪ ਬੈਠੀ ਹੈ ਮੇਰੇ ਨਾਲ ਸਟੇਜ ਤੇ, ਜੀਰਾ ਜੀ ਬੈਠੇ ਹੈ, ਉਹਨਾਂ ਦੇ ਨਾਲ ਬਹੁਤ ਸੀਨੀਅਰ ਮੋਸਟ, ਜਿਨ੍ਹਾਂ ਨੂੰ ਹੁਣੇ ਹੁਣੇ ਬਹੁਤ ਪਾਰਟੀ ਨੇ ਬੜਾ ਮਾਣ ਤੇ ਸਤਿਕਾਰ ਦਿੱਤਾ ਹੈ, ਅਨੁਜ ਛਾੜੀਆ ਜੀ ਬੈਠੇ ਹੈ ਤੇ ਬਾਕੀ ਜਿੰਨੀ ਲੀਡਰਸ਼ਿਪ ਸਾਹਮਣੇ ਬੈਠੀ ਹੈ, ਡਾਕਟਰ ਸਾਹਿਬ ਆਏ, ਡਾਕਟਰ ਸਾਹਿਬ ਦਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਅੱਗੇ ਆ ਜਾਓ ਪਲੀਜ਼, ਕਾਈਂਡਲੀ ਅੱਗੇ। ਡਾਕਟਰ ਲਾਲ ਆਏ ਹੈ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਮੇਰੇ। ਉਹਦੇ ਵਿੱਚ ਜਿਹੜਾ ਬੀਜੇਪੀ ਜਥੇਬੰਦੀ ਦਾ ਅੱਜ ਅਸੀਂ ਅਨਾਉਂਸਮੈਂਟ ਕਰਨੀ ਹੈ, ਉਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ ਤਕਲੀਫ ਦਿੱਤੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਖੰਨਾ ਪੁਲਿਸ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਭਾਰਤੀ ਜਨਤਾ ਪਾਰਟੀ ਦਾ ਪੁਰਾਣਾ ਕਾਡਰ ਹੈ, ਨਵੇਂ ਨੌਜਵਾਨ ਵੀਰ ਹੈ ਤੇ ਜਿੰਨੇ ਵੀ ਜਾਤ, ਧਰਮ ਤੇ ਬਰਾਦਰੀ ਦੇ ਲੋਕ ਹੈ, ਉਹਨਾਂ ਸਾਰਿਆਂ ਨੂੰ ਪਹਿਲਤਾ ਦੇ ਆਧਾਰ ਤੇ ਨੁਮਾਇੰਦਾ। ਜਾਖੜ ਜੀ ਨਾਲ ਗੱਲ ਕਰਕੇ ਉਹਨਾਂ ਨੂੰ ਸਾਰੇ ਜਥੇਬੰਦੀ ਦੀ ਰੂਪਰੇਖਾ ਦਿਖਾਈ। ਉਹਨਾਂ ਨੇ ਕਿਹਾ ਕਿ ਬਹੁਤ ਅੱਛਾ, ਬਹੁਤ ਵਧੀਆ, ਉਹਨਾਂ ਨੇ ਐਪਰੀਸ਼ੀਏਟ ਕੀਤਾ। ਉਹਨਾਂ ਨੇ ਵੀ ਬਹੁਤ ਕਿਹਾ ਕਿ ਬਹੁਤ ਸਿਆਣਪ ਤੇ ਸਮਝਦਾਰੀ ਨਾਲ ਬਣਾਈ ਗਈ ਜਥੇਬੰਦੀ ਹੈ। ਫਿਰ ਉਸ ਤੋਂ ਬਾਅਦ ਸਾਡੇ ਜ਼ਿਲ੍ਹੇ ਦੇ ਪ੍ਰਭਾਰੀ ਹੈ ਭੁਪੇਸ਼ ਅਗਰਵਾਲ ਜੀ, ਉਹ ਕੱਲ੍ਹ ਮੇਰੇ ਨਾਲ ਰਹੇ, ਉਸ ਤੋਂ ਪਹਿਲਾਂ ਵੀ ਉਹਨਾਂ ਨਾਲ ਮੀਟਿੰਗ ਕੀਤੀ। ਸਾਡੇ ਸਹਿ ਪ੍ਰਭਾਰੀ ਹੈ ਗੁਰਪ੍ਰਤਾਪ ਟਿੱਕਾ ਜੀ ਤੇ ਸਾਡੇ ਜ਼ੋਨਲ ਪ੍ਰਭਾਰੀ ਹੈ ਅਨਿਲ ਸਰੀਨ ਜੀ। ਉਹਨਾਂ ਸਾਰਿਆਂ ਨਾਲ ਸਲਾਹ ਕਰਕੇ ਔਰ ਉਸ ਤੋਂ ਪਹਿਲਾਂ ਚਾਹੇ ਸਾਡੇ ਕੋਈ O B C ਵੀਰ ਨਾਲ ਸੰਬੰਧਿਤ ਨੇ, ਚਾਹੇ ਕੋਈ ਸਾਡੇ ਰਵਿਦਾਸੀਆ ਭਾਈਚਾਰੇ ਨਾਲ ਸੰਬੰਧਿਤ ਹੈ ਤੇ ਚਾਹੇ ਸਾਡੇ ਕੋਈ ਬਾਲਮੀਕ ਭਾਈਚਾਰੇ ਨਾਲ ਸੰਬੰਧਿਤ ਹੈ, ਈਵਨ ਪਾਰਟੀ ਦੀ ਜਿਹੜੀ ਸੋਚ ਹੈ, ਸੰਗਠਨ ਮੰਤਰੀ ਜੀ ਦਾ ਹੁਕਮ ਸੀ ਕਿ ਰਾਮਗੜ੍ਹੀਆ ਬਰਾਦਰੀ ਨੂੰ ਪੂਰੀ ਨੁਮਾਇੰਦਗੀ ਦੇਣੀ ਹੈ। O B C ਦੇ ਵਿੱਚ ਜਿੰਨੀਆਂ ਕੈਟਾਗਰੀਜ਼ ਮੇਨ ਹੈ, ਉਹਨਾਂ ਵਿੱਚ ਚਾਹੇ ਸੁਨਿਆਰ ਬਰਾਦਰੀ ਹੈ, ਚਾਹੇ ਕੁਮ੍ਹਾਰ ਬਰਾਦਰੀ ਹੈ, ਸ਼ੁਰੂ ਤੋਂ ਲੈ ਕੇ ਪ੍ਰੈਜ਼ੀਡੈਂਟ ਤੋਂ ਲੈ ਕੇ ਨੀਚੇ ਮੰਡਲ ਪ੍ਰਧਾਨ ਤੱਕ, ਪ੍ਰੈਸ ਸੈਕਟਰੀ ਤੱਕ, ਸਾਰੇ ਅਲੱਗ-ਅਲੱਗ ਜਾਤਾਂ ਦੇ ਧਰਮਾਂ ਨੂੰ ਇਹਦੇ ਵਿੱਚ ਨੁਮਾਇੰਦਗੀ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਅਨਾਉਂਸ ਕਰਨਾ, ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਭਰਾ ਨੂੰ ਪ੍ਰੈਜ਼ੀਡੈਂਟ ਦਾ ਅਹੁਦਾ ਮਿਲਿਆ। ਮੇਰਾ ਨਾਮ ਉੱਤੇ ਭੁਪਿੰਦਰ ਸਿੰਘ ਚੀਮਾ। ਦੂਸਰੇ ਨੰਬਰ ਤੇ ਸੰਜੀਵ ਲੀਹਲ ਜੀ ਹੈ, ਸਾਡੇ ਮਾਛੀਵਾੜਾ ਸਾਹਿਬ ਤੋਂ ਬਹੁਤ ਸੀਨੀਅਰ ਲੀਡਰਸ਼ਿਪ ਦੇ ਲੀਡਰ ਨੇ ਉਹ ਸਾਡੇ, ਉਹਨਾਂ ਨੂੰ ਵਾਈਸ ਪ੍ਰੈਜ਼ੀਡੈਂਟ ਬਣਾਇਆ ਜਾਂਦਾ। ਮੈਂ ਬੇਨਤੀ ਕਰੂੰਗਾ ਕਿ ਹਰ ਨਾਲ ਉੱਤੇ ਕਲੈਪਿੰਗ ਜ਼ਰੂਰ ਕੀਤੀ ਜਾਵੇ ਲੀਡਰਸ਼ਿਪ ਵੱਲੋਂ। ਪਰ ਮੈਨੂੰ ਸਭ ਤੋਂ ਵੱਡੀ ਜਿਹੜੀ ਮਾਣ ਦੀ ਗੱਲ ਹੈ, ਪ੍ਰੈਸ ਵਾਲੇ ਵੀਰਾਂ ਦੇ ਸਾਹਮਣੇ ਮੈਂ ਜਿਹੜੀ ਕਹਿਣੀ ਚਾਹੁੰਦਾ, ਮੋਦੀ ਜੀ ਦਾ ਜਿਹੜਾ ਵਿਜ਼ਨ ਹੈ, ਅਨੁਜ ਜੀ, ਮੋਦੀ ਜੀ ਦਾ ਜਿਹੜਾ ਵਿਜ਼ਨ ਹੈ।
ਔਰਤ, ਦਲਿਤ ਤੇ ਨੌਜਵਾਨ ਨੂੰ ਨਾਲ ਲੈ ਕੇ ਅਸੀਂ ਕੋਸ਼ਿਸ਼ ਕੀਤੀ ਹੈ ਜਥੇਬੰਦੀ ਦੇ ਵਿੱਚ ਵੀ ਉਹਨਾਂ ਸਾਰਿਆਂ ਨੂੰ ਪ੍ਰਾਥਮਿਕਤਾ ਦਿੱਤੀ ਜਾਵੇ। ਤੇ ਜਿੰਨੇ ਬੰਦੇ ਅੱਜ ਅਨਾਉਂਸ ਹੋਏ ਮੇਰੀ ਟੀਮ ਦੇ, ਮੈਂ ਉਹਨਾਂ ਸਾਰਿਆਂ ਨੂੰ ਸਨਿਮਰ ਬੇਨਤੀ ਕਰੂੰ, ਕੀ ਕਰ ਸਕਦੇ ਹਾਂ ਪੰਜਾਬ ਦੀ ਤਰੱਕੀ ਵਾਸਤੇ, ਅਸੀਂ ਕੀ ਕਰ ਸਕਦੇ ਹਾਂ ਪੰਜਾਬ ਦੇ ਨੌਜਵਾਨ ਲਈ, ਦਲਿਤ ਲਈ, ਪੰਜਾਬ ਦੇ ਗਰੀਬ ਲਈ ਅਸੀਂ ਕੀ ਕਰ ਸਕਦੇ ਹਾਂ। ਉਹ ਵਿਜ਼ਨ ਲੈ ਕੇ ਆਏ ਹਾਂ ਤੇ ਅਸੀਂ ਉਹ ਮੋਦੀ ਸਾਹਿਬ ਦਾ ਵਿਜ਼ਨ ਪੰਜਾਬ ਦੇ ਵਿੱਚ ਪੂਰਾ ਕਰਨਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਲੋਕ ਸਭਾ ਦੀ ਇਲੈਕਸ਼ਨ ਹੈ। ਮੈਂ ਸਾਰੀ ਟੀਮ ਨੂੰ ਬੇਨਤੀ ਕਰੂੰਗਾ, ਪ੍ਰੈਸ ਵਾਲੇ ਵੀਰ ਬੈਠੇ ਆ ਸਾਰੇ, ਸਾਰਿਆਂ ਨੂੰ ਸਨਿਮਰ ਬੇਨਤੀ ਕਰੂੰਗਾ, ਲੋਕ ਸਭਾ ਦੀ ਇਲੈਕਸ਼ਨ ਆ ਰਹੀ ਹੈ, ਸਾਡਾ ਸਾਰਿਆਂ ਦਾ, ਪਾਰਟੀ ਵਾਲਿਆਂ ਦਾ ਫਰਜ਼ ਬਣਦਾ ਹੈ ਕਿ ਆਪਾਂ ਪ੍ਰੈਸ ਵਾਲੇ ਵੀਰਾਂ ਦਾ ਸਾਥ ਲੈ ਕੇ ਪ੍ਰੋਪਰ ਤਰੀਕੇ ਨਾਲ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਈਏ, ਜਿਹੜੇ ਪਾਰਟੀ ਦੇ ਕੰਮ ਚੱਲ ਰਹੇ ਉਹਨਾਂ ਨੂੰ ਪੂਰੇ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਸਾਰਿਆਂ ਨੂੰ ਚਾਹ ਲੈ ਕੇ ਕੋਈ ਜਣਾ ਉਹਨਾਂ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ ਜਿੰਨੀ ਪੁਰਾਣੀ ਲੀਡਰਸ਼ਿਪ ਹੈ ਉਹ ਇਸ ਜਥੇਬੰਦੀ ਦੇ ਵਿੱਚ, ਜਿਵੇਂ ਕਿ ਪਾਰਟੀ ਦਾ ਹੁਕਮ ਹੈ, ਚਾਹੇ ਕੋਈ ਜਨਰਲ ਕੈਟਾਗਰੀ ਦਾ ਜੱਟ ਸਿੱਖ ਬਰਾਦਰੀ ਨਾਲ ਸੰਬੰਧਿਤ ਹੈ।
ਇੱਕ ਮਿੰਟ ਜੀ, ਮਾੜੀ ਫੋਟੋ ਕਰ ਦੀ।
ਅਨੂ ਜੀ ਦੱਸੋ।
ਸਭ ਖੰਨੇ ਦੇ
ਹਾਂਜੀ ਜੀ, ਕੀ ਕਹਿਣਾ ਚਾਹੁੰਦੇ ਹੋ?
ਜਿੱਦਾਂ ਕਿ ਉਹਨੇ ਭਾਈ ਸਾਹਿਬ ਦਾ ਕੁਐਸਚਨ ਆਇਆ ਸੀਗਾ ਕਿ ਜੇ ਸਰਕਾਰ ਰਿਪੀਟ ਹੁੰਦੀ ਹੈ ਤਾਂ ਖੰਨੇ ਲਈ ਕੀ ਲਿਆਂਦਾ ਜਾਵੇਗਾ, ਮੈਂ ਤੁਹਾਡੇ ਰਾਹੀਂ ਸਾਰੇ ਲੋਕਾਂ ਨੂੰ ਦੱਸਣਾ ਵੀ ਚਾਹੂੰਗਾ ਔਰ ਧਿਆਨ ਵੀ ਦਿਵਾਉਣਾ ਚਾਹੂੰਗਾ ਰਿਪੀਟ ਕਿ ਖੰਨੇ ਲਈ ਅੰਮ੍ਰਿਤ ਯੋਜਨਾ, ਜਿਹਦੇ ਉੱਪਰ ਹਾਲੇ ਤੱਕ ਪਿਛਲੀ ਸਰਕਾਰਾਂ ਨੇ ਬੜੇ ਗੁੱਗੇ ਪਿੱਟੇ ਆ, ਹੁਣ ਵਾਲੇ ਵੀ ਬਹੁਤ ਪਿੱਟ ਰਹੇ ਆ, ਪਰ ਇਹ ਯੋਜਨਾ ਜਿਹੜੀ ਹੈਗੀ ਇਹ ਕੇਂਦਰ ਸਰਕਾਰ ਦੀ ਲਿਆਂਦੀ ਹੋਈ ਹੈ ਤੇ ਭਾਰਤੀ ਜਨਤਾ ਪਾਰਟੀ ਦੀ ਇਹ ਦੇਣ ਹੈ। ਉਸ ਤੋਂ ਬਾਅਦ ਫੋਕਲ ਪੁਆਇੰਟ ਦੇ ਵਿੱਚ ਦਸ ਕਰੋੜ ਰੁਪਈਆ ਲੱਗਿਆ ਹੈ, ਉੱਥੇ ਦੇ ਲੋਕਾਂ ਨੂੰ ਪੁੱਛੋ ਕਿ ਕਿੱਡੀ ਬੜੀ ਰਾਹਤ ਹੈ, ਉਹ ਕੇਂਦਰ ਸਰਕਾਰ ਦੀ ਦੇਣ ਹੈ। ਇੱਥੇ ਦੇ ਰੇਲਵੇ ਸਟੇਸ਼ਨ ਦੇ ਉੱਪਰ ਜਿਹੜੀ ਨੁਹਾਰ ਬਦਲ ਰਹੀ ਹੈ, ਉਹ ਕੇਂਦਰ ਸਰਕਾਰ ਦੀ ਦੇਣ ਹੈ। ਲਾਈਟਿੰਗ ਸਿਸਟਮ ਹੋ ਗਿਆ, ਇੱਥੇ ਦੇ ਏਅਰ ਪੋਲਿਊਸ਼ਨ ਕੰਟਰੋਲ ਸਿਸਟਮ ਹੋ ਗਿਆ, ਇੱਥੇ ਦੇ ਰੇਹੜੇ ਨਵੇਂ ਆਏ ਹੈ, ਇੱਥੇ ਸਵੈਪਿੰਗ ਮਸ਼ੀਨਸ ਆਈਆਂ, ਜਿੰਨਾ ਖੰਨੇ ਦੀ ਡਿਵੈਲਪਮੈਂਟ ਦਾ ਕੰਮ ਹੋ ਰਿਹਾ ਹੈ ਸਾਰੇ ਦਾ ਸਾਰਾ ਕੇਂਦਰ ਸਰਕਾਰ ਦੀ ਹੀ ਦੇਣ ਹੈ। ਇਸ ਤੋਂ ਬਾਅਦ ਵੀ ਤੁਹਾਡੇ ਕੁਝ ਧਿਆਨ ਆਉਂਦਾ ਹੋਵੇ, ਅਸੀਂ ਹਮੇਸ਼ਾ ਲਈ ਹਾਜ਼ਰ ਹਾਂ। ਕੂੜੇ ਦਾ ਡੰਪ ਇੱਥੇ ਲਿਆਂਦਾ ਗਿਆ, ਉਹ ਕੇਂਦਰ ਸਰਕਾਰ ਦੀ ਦੇਣ ਹੈ। ਸੀਵਰੇਜ ਵਿਵਸਥਾ ਕੇਂਦਰ ਸਰਕਾਰ ਦੀ ਦੇਣ ਹੈ। ਇਸ ਤੋਂ ਇਲਾਵਾ ਅਸੀਂ ਕੋਸ਼ਿਸ਼ ਕਰਾਂਗੇ ਮੋਦੀ ਸਾਹਿਬ ਦੀ ਦੁਬਾਰਾ ਸਰਕਾਰ ਰਿਪੀਟ ਹੁੰਦੀ ਜੋ ਬੈਸਟ ਪੋਸੀਬਲ ਹੋਰ ਇੱਥੇ ਅਮੈਨਿਟੀਜ਼ ਲਿਆਂਦੀ ਜਾਏਗੀ, ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਕੀ ਲੱਗਦਾ ਪੰਜਾਬ 'ਚ ਇਸ ਵਾਰ ਕਿੰਨੀਆਂ ਸੀਟਾਂ ਲੈ ਕੇ ਜਾਓਗੇ ਜੀ?
ਇੱਕ ਮਿੰਟ, ਤੁਸੀਂ ਨਾ ਤੁਹਾਡੇ ਨਾਲ ਕੀ ਹੈਗਾ, ਇਹਦੀ ਕੋਈ ਜਾਂਚ ਦਾ ਕੋਈ ਹੋਇਆ ਹੱਲ ਕੋਈ ਨਹੀਂ?
ਰਾਏ ਸਾਹਿਬ, ਪਿਛਲੀ ਹੋ ਸਕਦਾ ਹੈ ਪ੍ਰੈਸ ਕਾਨਫਰੰਸ ਤੁਸੀਂ ਮਿਸ ਕਰਤੀ ਹੋਵੇ, ਉਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਡੀਸੀ ਦੇ ਆਰਡਰਸ ਦਿੱਤੇ ਸੀਗੇ, ਜਿਹਦੇ ਵਿੱਚ ਉਹਨਾਂ ਨੇ ਪ੍ਰੋਪਰ ਪੂਰੀ ਤਫਤੀਸ਼ ਤੋਂ ਬਾਅਦ ਇਹ ਦੱਸਿਆ ਹੋਇਆ ਸੀ ਵੀ ਇਹ ਜਿਹੜਾ ਸੀਵਰੇਜ ਹੈ ਇਹ ਗੈਰ ਕਾਨੂੰਨੀ ਕਲੋਨੀਆਂ 'ਚ ਪਿਆ ਹੈ। ਉਸ ਤੋਂ ਬਾਅਦ ਖੰਨੇ ਦੇ ਐਮਐਲਏ ਸਾਹਿਬ ਜਿਹੜੇ ਬਦਲਾਅ ਦੇ ਉੱਪਰ ਆਏ ਸੀ, ਜਿਹੜੇ ਇਨ ਗੱਲਾਂ ਦੇ ਵਾਅਦਿਆਂ ਦੇ ਉੱਪਰ ਆਏ ਸੀ ਤੇ ਇੱਕ ਤੁਹਾਨੂੰ ਸਟਾਂਪ ਪੇਪਰ ਦੇਣ ਤੋਂ ਬਾਅਦ ਆਏ ਸੀਗੇ ਇਸ ਹੌਨ ਦੇ ਵਿੱਚ ਐਮਐਲਏ ਬਣ ਕੇ ਕਿ ਮੈਂ ਲੋਕਾਂ ਨੂੰ ਉਹਨਾਂ ਦੇ ਇਨਸਾਫ ਦਊਂਗਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਕਿਹੜੀ ਗਿੱਟ ਪਿੱਟ ਹੋਈ ਹੈ ਤੁਹਾਡੀ, ਜਿਹੜਾ ਹਾਲੇ ਤੱਕ ਲੋਕਾਂ ਨੂੰ ਇਨਸਾਫ ਨਹੀਂ ਦੇ ਪਾ ਰਹੇ?
ਤੁਹਾਡੀ ਪਾਰਟੀ ਵੱਲੋਂ ਕੀ ਕੀਤਾ ਤੁਹਾਡੀ, ਤੁਸੀਂ ਕਹਿੰਦੇ
ਭਾਈ ਸਾਹਿਬ, ਉਹ ਸਾਡੀ ਪਾਰਟੀ ਵੱਲੋਂ ਡੀਸੀ ਦੇ ਆਰਡਰਸ ਲਿਆ ਕੇ ਦੇ ਤੇ ਤੁਹਾਨੂੰ।
ਪਹਿਲਾਂ ਵੀ ਗੱਲ ਤਾਂ ਪਹਿਲਾਂ ਹੀ ਹੋ ਗਈ ਸਾਰੀ ਕਲੀਅਰ, ਵੀ ਇਨ ਫਿਊਚਰ ਤੁਸੀਂ ਕੀ ਕਰੋਗੇ ਇਹਦੇ ਖਾਤਰ?
ਰਾਏ ਸਾਹਿਬ, ਇਹਦੀ ਨੋਡਲ ਏਜੰਸੀ ਜਿਹੜੀ ਹੈ ਪੀਐਸਆਈਡੀਸੀ ਹੈ, ਇਸ ਦੀ ਨੋਡਲ ਏਜੰਸੀ ਨੇ ਹੀ ਇਹਦੇ ਉੱਪਰ ਐਕਸ਼ਨ ਲੈਣਾ ਹੈ। ਕੇਂਦਰ ਸਰਕਾਰ ਨੇ ਪੈਸਾ ਦੇਣਾ। ਕੇਂਦਰ ਸਰਕਾਰ ਜਾਂਚ ਲਈ ਨੋਡਲ ਏਜੰਸੀ ਨੂੰ ਕਹਿ ਚੁੱਕੀ, ਡੀਸੀ ਆਪਣੀ ਰਿਪੋਰਟ ਦੇ ਚੁੱਕੀ। ਹੁਣ ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹਨਾ ਕਿ ਬਦਲਾਅ ਕਿਆ ਇਹੀ ਸਮਝੌਤਿਆਂ ਦਾ ਬਦਲਾਅ ਕਰਨਾ ਸੀ ਤੁਸੀਂ? ਇਹ ਤਾਂ ਲੋਕ ਪਹਿਲਾਂ ਹੀ ਚੱਲ ਰਹੇ ਸੀਗੇ।
ਇੱਕ ਮੈਂ ਹੋਰ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਸਾਰੇ ਭਰਾਵਾਂ ਨੂੰ, ਜਿਹੜੀ ਪੰਜਾਬ ਦੀ ਕੋਈ ਡਿਵੈਲਪਮੈਂਟ ਹੋ ਰਹੀ ਹੈ, ਇਹ ਤੁਸੀਂ ਕੀ ਸੋਚਦੇ ਹੋ ਕਿੱਥੋਂ ਹੋ ਰਹੀ ਹੈ? ਸੈਂਟਰ ਗਵਰਨਮੈਂਟ ਵੱਲੋਂ ਜੋ ਕੋਈ ਫੰਡ ਆਉਂਦੇ ਹੈ, ਜੇ ਕੋਈ ਪੈਸੇ ਆਉਂਦੇ ਹੈ, ਕਿਤੇ ਵੀ ਤੁਸੀਂ ਸਾਰੀ ਸਟੇਟ 'ਚ ਦੇਖ ਲਓ, ਜੇ ਕੋਈ ਕਿਤੇ ਡਿਵੈਲਪਮੈਂਟ ਦਾ ਕੰਮ ਮਾੜਾ ਮੋਟਾ ਕਿਤੇ ਉੱਨੀ ਇੱਕੀ ਚੱਲ ਰਿਹਾ, ਬਹੁਤਾ ਹੋ ਨਹੀਂ ਰਿਹਾ, ਜੇ ਕਿਤੋਂ ਵੀ ਚੱਲ ਰਿਹਾ, ਉਹ ਪੰਜਾਬ ਨੂੰ ਸੈਂਟਰ ਗਵਰਨਮੈਂਟ ਦੀ ਫੰਡਿੰਗ ਦੇ ਨਾਲ ਹੀ ਹੋਰ ਹੋ ਰਿਹਾ। ਜਿਵੇਂ ਮਨੋਜ ਜੀ ਨੇ ਦੱਸਿਆ, ਸਰਕਾਰ ਬਣਦੇ ਸਾਰ, ਜਦੋਂ ਸਰਕਾਰ ਬਣ ਜਾਂਦੀ ਹੈ, ਸਾਡੇ ਤਿੰਨ ਹਲਕੇ ਆ ਇੱਥੇ ਪੈਂਦੇ, ਅਸੀਂ ਸਾਰੀ ਸੀਨੀਅਰ ਲੀਡਰਸ਼ਿਪ ਨਾਲ ਪ੍ਰੋਪਰ ਤਰੀਕੇ ਨਾਲ ਜਾ ਕੇ ਅਸੀਂ ਪੈਲ ਹਲਕਾ, ਸਮਰਾਲਾ ਹਲਕਾ, ਖੰਨਾ ਹਲਕਾ ਡਿਵੈਲਪਮੈਂਟ ਦੇ ਪੱਖੋਂ ਨੀਵੇਂ ਨਹੀਂ ਰਹਿਣ ਦੇਵਾਂਗੇ, ਪੂਰੇ ਤਕੜੇ ਹੋ ਕੇ ਕੰਮ ਕਰਾਂਗੇ।
ਇੱਕ ਪ੍ਰਧਾਨ ਜੀ, ਕੋਈ ਜ਼ਿਲ੍ਹੇ ਦੀ
ਇਹ ਤਾਂ ਹੁਣ ਇਹ ਤਾਂ ਮੇਰੇ ਖਿਆਲ ਦੇ ਵਿੱਚ ਇਸ ਤੋਂ ਤਾਂ ਹੁਣ ਕੋਈ ਗੱਲ ਹੀ ਨਹੀਂ ਲੁਕੀ ਰਹਿ ਗਈ। ਅੱਜ ਇੰਡੀਆ, ਮੋਦੀ ਸਾਹਿਬ ਇੱਕ ਗੱਲ ਕਹਿ ਰਿਹਾ ਸੀ, ਨੈਸ਼ਨਲ ਕਨਵੈਨਸ਼ਨ ਦੇ ਵਿੱਚ ਗਏ ਸੀ ਸਾਰੇ ਜਣੇ, ਮੈਂ ਉੱਥੇ ਗਿਆ ਸੀ, ਮੇਰੇ ਨਾਲ ਸੀਨੀਅਰ ਲੀਡਰਸ਼ਿਪ ਸੀ। ਉੱਥੇ ਮੋਦੀ ਸਾਹਿਬ ਦਾ ਵਿਜ਼ਨ ਵਿਜ਼ਨ ਦੇਖਣਾ ਸੀ ਕਿ ਪਹਿਲਾਂ ਇਹ ਗੱਲ ਕਹੀ ਜਾਂਦੀ ਸੀ ਕਿ ਇੰਡੀਆ ਡਿਵੈਲਪਿੰਗ ਕੰਟਰੀ ਹੈ। ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਮੋਦੀ ਸਾਹਿਬ ਦਾ ਵਿਜ਼ਨ ਕੀ ਹੈ? ਇੰਡੀਆ ਡਿਵੈਲਪਡ ਕੰਟਰੀ ਹੋਊਗਾ। ਆਰਥਿਕ ਤੌਰ ਤੇ ਅੱਜ ਵੈਕਸੀਨ ਲੱਗੀ ਹੈ, ਪਿੱਛੇ ਕਰੋਨਾ ਦੀ, ਕੋਵਿਡ ਦੀ ਵੈਕਸੀਨ ਲੱਗੀ ਹੈ, ਨੜਿੰਨਵੇਂ ਕੰਟਰੀ ਨੂੰ ਇੰਡੀਆ ਨੇ ਕੋਵਿਡ ਦੀ ਸਪਲ ਜਿਹੜੀ ਕਰੋਨਾ ਦੀ ਮੈਡੀਸਨ, ਵੈਕਸੀਨ ਸਪਲਾਈ ਕੀਤੀ ਹੈ। ਅੱਜ ਛੋਟੇ-ਮੋਟੇ ਜਿਹੜੇ ਦੇਸ਼ ਹੈ, ਉਹਨਾਂ ਨੂੰ ਜੇ ਕਿਤੇ ਕੋਈ ਕਿਤੇ ਭੁੱਖਮਰੀ ਫੈਲ ਜਾਂਦੀ ਹੈ, ਕਿਤੇ ਅਰਥਕੁਏਕ ਆਉਂਦਾ, ਕਿਤੇ ਕੋਈ ਪ੍ਰੋਬਲਮ ਆਉਂਦੀ ਹੈ, ਉੱਥੇ ਇੰਡੀਆ ਫੰਡਿੰਗ ਕਰ ਰਿਹਾ। ਆਰਥਿਕ ਤੌਰ ਤੇ ਤਾਂ ਇੰਡੀਆ ਹੁਣ ਕੋਈ ਸ਼ੱਕ ਹੀ ਨਹੀਂ ਹੈਗਾ, ਬਹੁਤ ਮਜ਼ਬੂਤ ਹੈ।
ਇੱਕ ਪ੍ਰਧਾਨ ਜੀ, ਜਿਹਦਾ ਨਾਮ ਇਹ ਨਹੀਂ ਕਿਹਾ, ਨਾਰਾਜ਼ਗੀ ਕੋਈ ਹੈ?
ਨਹੀਂ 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 ਨਹੀਂ, ਬਿਲਕੁਲ ਨਾਰਾਜ਼ਗੀ ਨਹੀਂ ਜੀ। ਉਹ ਸੀਨੀਅਰ ਮੋਸਟ ਲੀਡਰ ਨੇ, ਉਹ ਇਲੈਕਸ਼ਨ ਲੜ ਰਹੇ ਆ ਪਾਰਟੀ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ। ਅੱਜ ਤੁਸੀਂ ਦੇਖਿਆ ਹੋਊਗਾ ਉਹਨਾਂ ਨੇ ਆਪਣੇ ਆਪ ਨੂੰ ਅਨਾਉਂਸ ਕੀਤਾ ਹੈ। ਪਾਰਟੀ ਤਗੜੇ ਹੋ ਕੇ ਉਹਨਾਂ ਨੂੰ ਏਐਸ ਕਾਲਜ ਮੈਨੇਜਮੈਂਟ ਦੀ, ਇਸ ਏਐਸ ਮੈਨੇਜਮੈਂਟ ਦੇ ਮੈਂਬਰਸ਼ਿਪ ਦੀ ਲੜਾਈ ਲੜ ਰਹੀ ਹੈ। ਬੈਠੇ ਸਾਰੇ ਰਮਰੀਸ਼ ਵਿਜ ਜੀ ਸਾਡੇ ਭਰਾ ਹੈ, ਉਹਨਾਂ ਦੀਆਂ ਪ੍ਰੋਬਲਮ ਸੀ ਪਿੱਛੇ, ਉਹਨਾਂ ਦੇ ਭਾਬੀ ਜੀ ਬਹੁਤ ਚਿਕਨਗੁਨੀਆ ਕਰਕੇ ਬਿਮਾਰ ਰਹੇ ਹੈ। ਅਚਾਨਕ ਉਹਨਾਂ ਦੇ ਫਾਦਰ ਸਾਹਿਬ ਦੀ ਸਡਨਲੀ ਡੈਥ ਹੋਈ ਹੈ, ਜਿਹਦੇ ਕਰਕੇ ਫੈਮਿਲੀ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਨੇ। ਉਹ ਭਰਾ ਨੇ, ਉਹਨਾਂ ਦਾ ਪਾਰਟੀ ਵਿੱਚ ਬਹੁਤ ਸਤਿਕਾਰ ਤੇ ਮਾਣ ਹੈ। ਉਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਤੁਸੀਂ ਦੇਖੋ ਦੇਖੋਗੇ ਸਟੇਟ ਦੇ ਵਿੱਚ ਬੜੇ ਵਧੀਆ ਥਾਂ ਤੇ ਐਡਜਸਟ ਕੀਤਾ ਜਾਏਗਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਕੋਈ ਹੋਰ ਜੀ ਗੱਲ?